ਲੰਬੇ ਸਮੇਂ ਤੋਂ ਪਟਿਆਲਾ ਸ਼ਹਿਰ ਦੇ ਵਿੱਚ ਵਿਕਾਸ ਕਾਰਜਾਂ ਦੀ ਗਤੀ ਘੱਟ ਨਹੀਂ ਬਲਕਿ ਨਾ ਦੇ ਬਰਾਬਰ ਸੀ। ਹਾਲਾਂਕਿ ਪਟਿਆਲਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਹਾਲ ਹੀ ਦੇ ਵਿੱਚ ਗਤੀ ਤੇਜ਼ ਕੀਤੀ ਹੈ। ਅੱਜ ਵਿਧਾਇਕ ਅਜੀਤਪਾਲ ਸਿੰਘ ਕੋਹਲੀ, ਮੇਅਰ ਕੁੰਦਨ ਗੋਗੀਆ ਅਤੇ ਕੌਂਸਲਰਾਂ ਦੀ ਅਗਵਾਈ ਦੇ ਵਿੱਚ ਭਰਪੂਰ ਗਾਰਡਨ ਵਿੱਚ ਪੰਦਰਾਂ ਲੱਖ ਰੁਪਏ ਦੀ ਸੜਕ ਬਣਾਈ ਗਈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਕਿਹਾ ਕਿ ਮੀਂਹ ਕਾਰਨ ਵਿਕਾਸ ਕਾਰਜਾਂ ਦੇ ਵਿੱਚ ਦੇਰੀ ਹੋਈ ਹੈ। ਹੁਣ ਜਦੋਂ ਮੌਸਮ ਅਨੁਕੂਲ ਹੈ ਤਾਂ ਸ਼ਹਿਰ ਵਿੱਚ ਇੱਕ ਵੀ ਸੜਕ ਜਾਂ ਗਲੀ ਅਧੂਰੀ ਨਹੀਂ ਛੱਡੀ ਜਾਵੇਗੀ। ਸਰਕਾਰ ਵੱਲੋਂ ਫੰਡਾਂ ਦੀ ਕੋਈ ਕਮੀ ਨਹੀਂ ਹੈ ਅਤੇ ਸਾਡੀ ਨੀਤੀ ਅਤੇ ਇਰਾਦਾ ਸਪਸ਼ਟ ਹੈ ਕਿ ਲੋਕਾਂ ਦੀ ਸਹੂਲਤ ਦੇ ਲਈ ਹਰ ਵਿਕਾਸ ਕਾਰਜ ਤੇਜ਼ ਰਫ਼ਤਾਰ ਦੇ ਨਾਲ ਕੀਤਾ ਜਾਵੇ। ਉੱਥੇ ਹੀ ਨਗਰ ਨਿਗਮ ਦੇ ਮੇਅਰ ਕੁੰਦਨ ਗੋਗੀਆ ਨੇ ਇਹ ਵੀ ਕਿਹਾ ਕਿ ਨਗਰ ਨਿਗਮ ਸ਼ਹਿਰ ਦੇ ਵਿੱਚ ਵਿਕਾਸ ਦੀ ਗਤੀ ਨੂੰ ਤੇਜ਼ ਕਰ ਰਿਹਾ ਹੈ। ਇਸ ਤੋਂ ਇਲਾਵਾ ਜਿੱਥੇ ਵੀ ਕੋਈ ਦੇਰੀ ਹੋਈ ਹੈ, ਉਸ ਨੂੰ ਸੁਧਾਰਿਆ ਜਾਵੇਗਾ ਅਤੇ ਸੀਵਰੇਜ, ਸਾਫ਼ ਪੀਣ ਵਾਲਾ ਪਾਣੀ, ਸਾਫ਼ ਸੜਕਾਂ ਪ੍ਰਦਾਨ ਕਰਨਾ ਸਾਡੀ ਜ਼ਿੰਮੇਵਾਰੀ ਹੈ। Star News Punjabi Tv ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਕੋਈ ਗੱਲ ਨਹੀਂ, ਸ਼ੁਰੂ ਕਰ ਲਿਆ। ਅੱਜ ਸਤਿਕਾਰਯੋਗ ਐਮਐਲਏ ਸਾਹਿਬ, ਮੇਰੇ ਕੌਂਸਲਰ ਸਾਹਿਬਾਨ, ਅੱਜ ਅਸੀਂ ਭਰਪੂਰ ਕਰਨ ਵਾਲੇ ਰੋਡ ਦਾ ਉਦਘਾਟਨ ਕਰ ਰਹੇ ਹਾਂ, ਕਿਉਂਕਿ ਮੌਸਮ ਦੀ ਨਜ਼ਾਕਤ ਨੂੰ ਦੇਖਦੇ ਹੋਏ ਦੋ ਮਹੀਨੇ ਦਾ ਕਾਰਪੋਰੇਸ਼ਨ ਕੰਮ ਨਹੀਂ ਕਰ ਸਕੀ। ਅਸੀਂ ਇਸ ਕਰਕੇ ਹੁਣ ਪਹਿਲ ਦੇ ਆਧਾਰ ਤੇ ਸ਼ਹਿਰ ਦੀਆਂ ਜਿੰਨੀਆਂ ਵੀ ਸੜਕਾਂ ਹੈ, ਹੁਣ ਮੈਂ ਸਵੇਰੇ ਆਪਣਾ ਥਾਪਰ ਕਾਲਜ ਦੇ ਕੋਲ ਵੀ ਉਦਘਾਟਨ ਕਰਕੇ ਆਇਆ, ਉਹ ਅੱਸੀ ਲੱਖ ਦਾ ਸੜਕ ਦਾ ਉਦਘਾਟਨ ਸੀਗਾ, ਉਹਦਾ ਵੀ ਕਰਕੇ ਆਇਆ। ਬਾਕੀ ਵੀ ਜਿਹੜੇ ਕੰਮ ਹੈਗੇ ਪਹਿਲ ਦੇ ਆਧਾਰ ਤੇ ਹੋਣਗੇ। ਦੋ ਮਹੀਨੇ ਦੇ ਵਿੱਚ ਪਟਿਆਲੇ ਦੀ ਨੁਹਾਰ ਬਦਲ ਦਾਂਗੇ, ਮਗਰ ਟਾਈਮ ਚਾਹੀਦਾ ਸੀਗਾ, ਇਸ ਕਰਕੇ ਟਾਈਮ ਕਰਕੇ ਦੇਰੀ ਜ਼ਰੂਰ ਹੋ ਗਈ ਹੈ, ਮਗਰ ਨੀਤ ਔਰ ਨੀਅਤ ਆਮ ਆਦਮੀ ਪਾਰਟੀ ਦੀ ਬਿਲਕੁਲ ਸਾਫ਼।
ਮੇਅਰ ਸਾਹਿਬ, ਸੀਵਰੇਜ ਦਾ ਬਹੁਤ ਬੁਰਾ ਹਾਲ ਹੈ। ਪੈਂਤੀ ਨੰਬਰ ਵਾਰਡ ਦੀ ਗੱਲ ਕਰ ਲਈਏ, ਉੱਥੇ ਬੱਚਿਆਂ ਨੂੰ ਸਕੂਲ ਜਾਣ 'ਚ ਦਿੱਕਤ ਹੈ। ਲੋਕ ਕਹਿੰਦੇ ਅਸੀਂ ਘਰ ਵੇਚਣ ਨੂੰ ਮਜਬੂਰ ਹਾਂ।
ਦੇਖੋ, ਐਸਾ ਹੈ, ਸੀਵਰੇਜ ਲਾਈਨਾਂ ਜਿਹੜੀਆਂ ਹੈਗੀਆਂ ਪ- ਪੁਰਾਣੀਆਂ ਪਈਆਂ ਵੀ ਹੈਗੀਆਂ, ਅਸੀਂ ਉਹ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਪੁਰਾਣੀਆਂ ਕੱਢ ਕੇ ਨਵੀਆਂ ਸੀਵਰੇਜ ਲਾਈਨਾਂ ਪਾਈਆਂ ਜਾਣ, ਕਿਉਂਕਿ ਕਪੈਸਿਟੀ ਸੀਗੀ ਘੱਟ ਉਹਨਾਂ 'ਚ, ਇਸ ਕਰਕੇ ਪਾਣੀ ਓਵਰਫਲੋ ਕਰ ਦਿੰਦਾ। ਉਹ ਵੀ ਸਾਡੇ ਧਿਆਨ ਦੇ ਵਿੱਚ ਹੈ, ਉਹਨੂੰ ਵੀ ਅਸੀਂ ਪਹਿਲ ਦੇ ਆਧਾਰ ਤੇ ਹੱਲ ਵੀ ਕਰ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਪੂਰਾ ਵੀ ਕਿਉਂਕਿ ਸ਼ਹਿਰ ਸਾਡਾ ਆਪਣਾ ਹੈ, ਅਸੀਂ ਇਸ ਕਰਕੇ ਇਹਨੂੰ ਵਧੀਆ ਤਰੀਕੇ ਨਾਲ ਬਣਾਉਣਾ ਹੈਗਾ ਔਰ ਤੁਹਾਡਾ ਸਹਿਯੋਗ ਵੀ ਚਾਹੀਦਾ ਹੈ। ਜਿਵੇਂ ਵੀ ਤੁਹਾ- ਸਾਡੇ ਕੋਲ ਕੋਈ ਵੀ ਕੰਪਲੇਨ ਆਉਂਦੀ ਹੈ, ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਦੇ ਹਾਂ।
ਤੁਹਾਡੇ ਤੋਂ ਤੇ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਬੜੀ ਉਮੀਦ ਹੈ, ਪਰ ਲੇਟ ਹੋਇਆ ਲੱਗਦਾ ਮਾਮਲਾ।
ਦੇਖੋ, ਐਸਾ ਹੈ ਵੀ ਅੱਠ ਮਹੀਨੇ ਹੋਏ ਹੈ ਕਾਰਪੋਰੇਸ਼ਨ ਬਣੀ ਨੂੰ। ਪਹਿਲਾਂ ਜਿਹੜਾ ਕੰਮ ਸੀਗਾ ਸਲੋ ਸੀਗਾ। ਅਸੀਂ ਆਉਣ ਤੋਂ ਬਾਅਦ ਐਮਐਲਏ ਸਾਹਿਬ ਦੇ ਨਾਲ ਰਲ ਕੇ, ਮੰਤਰੀ ਸਾਹਿਬ ਵੀ ਸਾਡੇ ਪਟਿਆਲਾ ਦੇ ਹੈ, ਅਸੀਂ ਰਲ ਕੇ ਫੰਡ ਵੀ ਲੈ ਰਹੇ ਹਾਂ ਔਰ ਕੰਮ ਵੀ ਕਰ ਰਹੇ ਹਾਂ। Thank you very much.
Sir, ਬੜਾ ਬੁਰਾ ਹਾਲ ਸੀ ਪਟਿਆਲੇ ਦੀਆਂ ਸੜਕਾਂ ਦਾ, ਅੱਜ ਤੁਸੀਂ ਉਦਘਾਟਨ ਕਰਨ ਆਏ ਹੋ, ਸ਼ੁਰੂਆਤ ਕਰ ਰਹੇ ਹੋ, ਕੀ ਕਹਿਣਾ?
ਸਰ ਦੇਖੋ, ਬੁਰਾ ਹਾਲ ਜਿਹੜਾ ਸੀ ਉਹ ਇੱਕ ਅਸੀਂ ਕਾਸਟ ਜਿਹੜੀ ਪੇ ਕਰਦੇ ਹਾਂ ਡਿਵੈਲਪਮੈਂਟ ਦੀ, ਕੋਲੈਟਰਲਸ ਹਮੇਸ਼ਾ ਹੁੰਦੇ ਨੇ। ਅਸੀਂ ਜਿਹੜਾ ਇਹ ਤਾਂ ਨਹੀਂ ਵੀ ਸੜਕਾਂ ਪੱਟ ਪੱਟ ਕੇ ਛੱਡਤੀਆਂ, ਕੰਸੋਲੀਡੇਸ਼ਨ ਲਈ ਵੇਟ ਕਰ ਰਹੇ ਸੀ, ਕੰਪੈਕਸ਼ਨ ਦੀ ਵੇਟ ਹੁੰਦੀ ਹੈ, ਟੈਕਨੀਕਲ ਗੱਲਾਂ ਨੇ, ਲੰਬਾ ਪ੍ਰੋਜੈਕਟ ਹੈ।
ਪਰ ਜਦੋਂ ਹੁਣ ਸਮਾਂ ਖੁੱਲ੍ਹਿਆ, ਮੌਸਮ ਖੁੱਲ੍ਹ ਗਿਆ, ਸਾਨੂੰ ਟਾਈਮ ਮਿਲ ਗਿਆ, ਹੁਣ ਅਸੀਂ ਇਸ ਅਪੋਰਚੁਨਿਟੀ ਨੂੰ, we have grabbed opportunity with both our hands. ਅਸੀਂ ਅਸੀਂ ਅੱਠ ਸੌ ਫੀਟ ਦਾ ਜਿਹੜਾ ਇਹ ਭਰਪੂਰ ਗਾਰਡਨ ਦਾ ਜਿਹੜਾ ਬੜਾ ਪੌਸ਼ ਇਲਾਕਾ ਹੈ, ਤੁਹਾਨੂੰ ਪਤਾ ਵੀ ਨਫੀਸ ਲੋਕ ਰਹਿੰਦੇ ਨੇ, ਐਜੂਕੇਟਿਡ ਕਲਾਸ ਇੱਥੇ ਰਹਿੰਦੀ ਹੈ, ਉਹਨਾਂ ਦੀਆਂ ਜਿਹੜੀਆਂ ਨੇ ਹੁਣ ਇਹ ਸੜਕਾਂ ਜਿਹੜੀਆਂ ਅੱਜ ਐਂਡ ਟੂ ਐਂਡ ਜਿਹੜੀਆਂ ਸੜਕ ਬਣ ਜਾ ਰਹੀ ਹੈ ਤੇ ਪੰਦਰਾਂ ਲੱਖ ਰੁਪਇਆ ਅਸੀਂ ਜਿੱਥੇ ਇਸ ਰੋਡ ਤੇ ਲਗਾਵਾਂਗੇ, ਉਸ ਤੋਂ ਇਲਾਵਾ ਮੇਅਰ ਸਾਹਿਬ ਦੀ ਕਿਰਪਾ ਨਾਲ ਪੰਜ ਲੱਖ ਰੁਪਇਆ ਅਸੀਂ ਇੱਥੇ ਪਾਰਕ ਦੀ ਡਿਵੈਲਪਮੈਂਟ ਵਾਸਤੇ ਵੀ ਦੇ ਰਹੇ ਹਾਂ ਜੀ। ਸੋ ਸਾਨੂੰ ਵੀ ਖੁਸ਼ੀ ਹੈ ਇਸ ਗੱਲ ਦੀ ਕਿ ਦੇਰੀ ਜ਼ਰੂਰ ਹੋਈ ਹੈ, ਸਾਨੂੰ ਖੇਦ ਵੀ ਬਹੁਤ ਹੈ, ਬਟ ਮਜਬੂਰੀਆਂ ਸੀਗੀਆਂ। ਦੇਖੋ, ਡਿਵੈਲਪਮੈਂਟ ਪ੍ਰੋਜੈਕਟ ਪੰਜ ਸੌ ਕਰੋੜ ਦਾ ਪ੍ਰੋਜੈਕਟ ਹੋਵੇ, ਕੰਪਲੀਸ਼ਨ ਲਈ ਟਾਈਮ ਲੱਗਦਾ, ਤੇ ਅੱਜ ਜਿਹੜਾ ਹੈ ਉਹ ਜਿੱਥੇ ਤਿੰਨ ਸੌ ਦੇ ਵਿੱਚੋਂ ਢਾਈ ਸੌ ਦੇ ਕਰੀਬ ਪਾਈਪਲਾਈਨ ਵਿਛ ਚੁੱਕੀ ਹੈ, ਉਸ ਦੇ ਨਾਲ ਨਾਲ ਹੁਣ ਅਸੀਂ ਜਿਹੜਾ ਰੋਡਸ ਦਾ ਵੀ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਸ਼ਹਿਰ ਵਿੱਚ। ਮੇਅਰ ਸਾਹਿਬ।
ਸਰ, ਸਾਹਮਣੇ ਸਾਬਕਾ ਮੁੱਖ ਮੰਤਰੀ ਦਾ ਘਰ ਹੈ, ਉਹਨਾਂ ਦੇ ਪਿੱਛੇ ਜਿਹੜੀ ਸੜਕ ਆ, ਉਹ ਵੀ ਬਣਵਾ ਦਿਓ ਕਹਿੰਦੇ ਆ।
ਬਣ ਜਾਏਗੀ, ਕਿਉਂ ਨਹੀਂ ਬਣੇਗੀ ਸਰ, ਸਾਡੇ ਸਤਿਕਾਰਯੋਗ ਨੇ।
ਉਹਨਾਂ ਨੂੰ ਸੱਦਾ ਪੱਤਰ ਦਿੱਤਾ ਸੀ ਜੀ ਵੈਸੇ ਤੁਸੀਂ ਵਿਰੋਧੀ ਧਿਰ ਤੇ ਬੇਸ਼ੱਕ
ਜੋਸ਼ੀ ਸਾਹਿਬ, ਤੁਸੀਂ ਮਸਖਰੀਆਂ ਨਾ ਕਰੋ।
ਸੋ ਬਿਲਕੁਲ ਅ, ਸੜਕਾਂ ਦੇ ਡਿਵੈਲਪਮੈਂਟ ਦਾ ਕੰਮ ਸ਼ੁਰੂ ਹੋਇਆ, ਤੁਹਾਡੇ ਵਾਰਡ ਤੋਂ ਸ਼ੁਰੂ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬ- ਬ- ਕਾਫੀ ਪ੍ਰਲੋਂਗ ਕੰਮ ਸੀ ਕਿਉਂਕਿ ਐਲ ਐਨ ਟੀ ਆਪਣੇ ਕੰਮ ਦੇ ਵਿੱਚ ਡਿਲੇਡ ਹੋਇਆ, ਬਹੁਤ ਡਿਲੇਡ ਪ੍ਰੋਜੈਕਟ ਕਹਿ ਸਕਦਾ, ਪਰ ਦੇਰ ਆਏ ਦਰੁਸਤ ਆਏ ਕਿਵੇਂ ਵੀ ਲੱਗਦਾ, ਕਿਉਂਕਿ ਬਰਸਾਤਾਂ ਵੀ ਇਸ ਵਾਰ ਜ਼ਿਆਦਾ ਸੀ ਔਰ ਜ਼ਿਆਦਾ ਦੇਰ ਲੰਬੀਆਂ ਚੱਲੀਆਂ ਨੇ। ਚਲੋ ਸਾਨੂੰ ਮੌਕਾ ਤੇ ਟਾਈਮ ਵੀ ਮਿਲ ਗਿਆ ਸ- ਸੜਕਾਂ ਨੂੰ ਦੱਬਣ ਦਾ, ਕੰਪਰੈਸ਼ਨ ਦਾ ਜੋ ਸੀਗਾ ਇਹਦੇ ਵਿੱਚ ਬਰਸਾਤ ਦੇ ਕਰਕੇ। ਪਰ ਹੁਣ ਰੈਗੂਲਰ ਹੀ ਤੁਹਾਨੂੰ ਪਤਾ ਲੁੱਕ ਦੇ ਕੰਮ ਜਿਹੜੇ ਨੇ ਇਹ ਸਾਲ ਦੇ ਦੋ ਤਿੰਨ ਮਹੀਨੇ 'ਚ ਹੀ ਹੋ ਸਕਦੇ ਨੇ। ਆ ਬੜਾ ਅਪਰੋਪਰੀਏਟ ਟਾਈਮ ਹੈ ਜਿਹਦੇ ਵਿੱਚ ਲੁੱਕ ਦਾ ਕੰਮ ਹੋ ਰਿਹਾ ਔਰ ਮੈਂ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ, ਜਦੋਂ ਮੈਂ ਪਹਿਲੀ ਵਾਰ ਦੋ ਹਜ਼ਾਰ ਬਾਰਾਂ 'ਚ ਜਦੋਂ ਕਾਉਂਸਲਰ ਬਣਿਆ ਤਾਂ ਦੋ ਹਜ਼ਾਰ ਬਾਰਾਂ ਦੀ ਹੀ ਸੜਕ ਬਣਾਈ ਸੀ। ਉਸ ਤੋਂ ਬਾਅਦ ਕਿਸੇ ਸਰਕਾਰ ਵੱਲੋਂ, ਕਿਸੇ ਐਮਸੀ ਵੱਲੋਂ, ਉਸ ਤੋਂ ਬਾਅਦ ਜਿਹੜੇ ਉਹ ਆ ਕੇ ਗਏ ਇਸ ਇਲਾਕੇ ਤੋਂ, ਉਹਨਾਂ ਵੱਲੋਂ ਕੋਈ ਡਿਵੈਲਪਮੈਂਟ ਨਹੀਂ ਹੋਈ। ਤੇ ਅੱਜ ਫਿਰ ਦੋ ਹਜ਼ਾਰ ਪੱਚੀ ਦੇ ਵਿੱਚ ਮੈਨੂੰ, ਮੇਰੇ ਵਾਈਫ ਨੂੰ, ਰਮਨਪ੍ਰੀਤ ਕੌਰ, ਜੋ ਤਰਤਾਲੀ ਨੰਬਰ ਵਾਰਡ ਤੋਂ ਅਸੀਂ ਐਮਸੀ ਦੀ ਸੇਵਾ ਕਰ ਰਹੀ ਹੈ ਮੇਰੇ ਵਾਈਫ, ਸਾਨੂੰ ਫਿਰ ਮੌਕਾ ਮਿਲਿਆ ਤੇ ਸਾਨੂੰ ਖੁਸ਼ਕਿਸਮਤ ਆ ਕਿ ਦੁਬਾਰਾ ਇਹ ਸਾਡੇ ਹੱਥੋਂ ਹੀ ਦੁਬਾਰਾ ਹੋ ਰਿਹਾ। ਔਰ ਕੈਪ- ਪਟਿਆਲੇ ਦੇ ਸਾਡੇ ਐਮਐਲਏ ਅਜੀਤਪਾਲ ਸਿੰਘ ਜੀ ਕੋਹਲੀ ਤੇ ਮੇਅਰ ਕੁੰਦਨ ਗੋਗੀਆ, ਇਹਨਾਂ ਵੱਲੋਂ ਇਨੀਸ਼ੀਏਟਿਵ ਸੀਗਾ ਤੇ ਹੁਣ ਇਹ ਸਾਰੀਆਂ ਸੜਕਾਂ ਜਿਹੜੀਆਂ ਨੇ, ਕਿਉਂਕਿ ਸ਼ੁਰੂਆਤ ਵਾਰਡ ਦੇ ਵਿੱਚ ਜਿਹੜੀ ਹੈ ਵੀਹ ਕਰੋੜ ਦਾ ਜਦੋਂ ਹੋਇਆ ਸੀਗਾ ਤਾਂ ਮੋਦੀ ਕਾਲਜ ਸਾਡੇ ਵਾਰਡ ਤੋਂ ਸ਼ੁਰੂ ਹੋਇਆ ਸੀ, ਅੱਜ ਇੱਥੇ ਕਲੋਨੀ ਦਾ ਹੋ ਗਿਆ ਔਰ ਇਸ ਤੋਂ ਬਾਅਦ ਮੋਦੀ ਕਾਲਜ ਦੀ ਸੜਕ ਤੇ ਸ਼ਹਿਰ ਦੀਆਂ ਸਾਰੀਆਂ ਸੜਕਾਂ ਦੁਬਾਰਾ ਠੀਕ ਹੋਣ ਜਾ ਰਹੀਆਂ।
ਕਿੰਨਾ ਬਜਟ ਇਸ ਵਾਸਤੇ ਪਾਸ ਹੋਇਆ ਜੀ?
ਦੇਖੋ ਜੀ, ਇਹ- ਇਸ ਸੜਕ ਦਾ ਪ- ਪੰਦਰਾਂ ਲੱਖ ਦਾ ਇਸ ਕਾਲੋਨੀ ਦਾ, ਉਸ ਤੋਂ ਬਾਅਦ ਮੋਦੀ ਕਾਲਜ ਦੀ ਇਹਦਾ ਤੇਰਾਂ ਚੌਦਾਂ ਲੱਖ ਦਾ ਉੱਧਰ ਵੀ ਹੈ। ਅਲੱਗ-ਅਲੱਗ ਏਰੀਆ ਨੇ, ਵੀਹ ਕਰੋੜ ਦੇ ਵਿੱਚ ਬਹੁਤ ਸੜਕਾਂ ਨੇ ਸ਼ਹਿਰ ਦੀਆਂ ਜਿਹੜੀਆਂ ਹੋ ਜਾਣਗੀਆਂ ਠੀਕ।
ਕੋਈ ਐਸਾ ਪਲਾਨ ਹੈ ਜਿਹੜਾ ਤੁਹਾਡੇ ਜ਼ਿਹਨ ਦੇ ਵਿੱਚ ਹੈ ਪਰ ਹਜੇ ਤੱਕ ਕਾਗਜ਼ਾਂ ਦੇ ਵਿੱਚ ਨਹੀਂ ਆਇਆ, ਤੁਸੀਂ ਆਪਣੇ ਵਾਰਡ ਲਈ ਕਰਨਾ ਚਾਹੁੰਦੇ ਹੋ?
ਦੇਖੋ, ਮੇਰੇ ਆਲਰੇਡੀ ਜੇ ਮੈਂ ਕੰਮ ਕਹਾਂ, ਕਿਉਂਕਿ ਮੈਂ ਕੋਈ ਪਹਿਲੀ ਵਾਰ ਕਾਉਂਸਲਰ ਨਹੀਂ ਬਣਿਆ, ਲਗਾਤਾਰ ਅਸੀਂ ਤੀਜੀ ਵਾਰ ਹੈ ਤੇ ਤੀਜੀ ਵਾਰ ਦੇ ਵਿੱਚ ਸਾਡੇ ਵੱਲੋਂ ਆਪਣੇ ਨਵੇਂ ਪੁਰਾਣੇ ਵਾਰਡ ਵਿੱਚ ਕੰਮ ਚ ਕਰਦੇ ਜਾ ਰਿਹਾ। ਪਰ ਨਵੇਂ ਵਾਰਡ ਦੇ ਇਲਾਕੇ 'ਚ ਰਘੂ ਮਾਜਰਾ ਜਿਹੜਾ ਹੈਗਾ, ਜਿੱਥੇ ਮੈਂ ਗੁਰਦੁਆਰਾ ਜੰਗੀ ਜਥਾ ਹੈ ਤੇ ਧਰਮਸ਼ਾਲਾ ਜਿਹੜੇ ਉਹਦੇ ਨੇੜੇ ਤੇੜੇ ਕੰਬੋਜ ਧਰਮਸ਼ਾਲਾ ਦੇ ਤੇ ਪਿੱਪਲ ਵਾਲੀ ਗਲੀ, ਉੱਥੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ।
ਸੀਵਰੇਜ ਉਹ ਮੈਂ ਹੁਣ ਤੁਹਾਨੂੰ ਦੱਸਿਆ ਵੀ ਅੱਠ ਨੌ ਮਹੀਨਿਆਂ ਤੋਂ ਅਸੀਂ ਕਾਉਂਸਲਰ, ਪਰ ਜੋ ਹੁਣ ਨੌ ਮਹੀਨਿਆਂ 'ਚ ਮੈਂ ਵਾਚ ਕੀਤਾ, ਉਹਦੇ ਵਿੱਚ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਔਰ ਬਹੁਤ ਜਲਦੀ ਸ- ਸਾਰੀਆਂ ਸੀਵਰੇਜ ਦੀਆਂ ਲਾਈਨਾਂ ਜਿੱਥੇ ਲੋੜੀਂਦੀਆਂ ਨੇ, ਜਿੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਕੰਪਲੇਂਟਾਂ ਵਾਰ-ਵਾਰ ਆਉਂਦੀਆਂ ਨੇ ਤਾਂ ਸਮਝ ਆ ਜਾਂਦੀ ਹੈ ਵੀ ਪ੍ਰੋਬਲਮ ਕੀ ਆ ਰਹੀ ਹੈ। ਉੱਥੇ ਸੀਵਰੇਜ ਦੀਆਂ ਲਾਈਨਾਂ ਜਿਹੜੀਆਂ ਪੁਰਾਣੀਆਂ ਨੇ, ਲੋਕਾਂ ਦਾ ਜਿਹੜਾ ਪ੍ਰੈਸ਼ਰ ਜ਼ਿਆਦਾ, ਹੁਣ ਲੋਕ ਵਸੋਂ ਜ਼ਿਆਦਾ ਹੋ ਗਈ ਹੈ, ਸੋ ਇਸ ਕਰਕੇ ਉੱਥੇ ਬਹੁਤ ਜਲਦੀ ਸੀਵਰੇਜ ਦਾ।
ਸੋ ਬਿਲਕੁਲ ਤੁਹਾਡੇ ਵਾਰਡ ਵਿੱਚ ਦੇਖਿਆ ਸੀਵਰੇਜ ਜਿਹੜੀ ਪ੍ਰੋਬਲਮ, ਪਹਿਲਾਂ ਸੀਵਰੇਜ ਠੀਕ ਕਰਾ ਕੇ ਫਿਰ ਇਹ ਸੜਕਾਂ ਬਣਵਾਓ।
ਨੈਚੁਰਲੀ ਨਹੀਂ ਨਹੀਂ ਜਿੱਥੇ ਇਹ ਵਾਲੀ ਸੜਕਾਂ ਨੇ, ਇਹ ਤਾਂ ਮੇਨ ਰੋਡਸ ਨੇ।
ਨਹੀਂ, ਇਹ ਨਹੀਂ, ਮੈਂ ਜਿੱਥੇ ਸੀਵਰੇਜ ਦੀ ਪ੍ਰੋਬਲਮ ਉੱਥੇ,
ਹਾਂਜੀ ਹਾਂ, ਉਹ ਤਾਂ ਹੈ ਹੀ ਹੈ ਜੀ। ਦੇਖੋ, ਜਦੋਂ ਸੜਕ ਸੜਕ ਪੱਟੀ ਜਾਣੀ ਹੈ ਜਾਂ
ਕਿਉਂਕਿ ਲੋਕਾਂ ਦਾ ਆਹ ਹਮੇ- ਹਮੇਸ਼ਾ ਇਹ ਓਬਜੈਕਸ਼ਨ ਰਹਿੰਦੀ ਹੈ ਕਿ ਸੜਕਾਂ ਬਣਾ ਦਿੰਦੇ ਆ, ਨਾਲੇ ਪੱਟ ਦਿੰਦੇ ਆ।
ਨਹੀਂ, ਮੈਂ ਇਹ ਕਦੇ ਨਹੀਂ ਹੋਣ ਦਿੱਤਾ ਜੀ। ਪਹਿਲਾਂ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਹੋ ਜਾਣਗੇ, ਸਾਰਾ ਕੁਝ ਠੀਕ ਹੋਣ ਤੋਂ ਬਾਅਦ ਫਿਰ ਉਹਨੂੰ ਜਿਹੜੀ ਹੈ ਸੜਕਾਂ ਬਣਾਈਆਂ ਜਾਣਗੀਆਂ। ਔਰ ਉਹ ਵਾਅਦਾ ਹੈ ਕਿ ਜਿੱਥੇ ਲੋੜ ਹੋਏਗੀ ਹੁਣ ਕੰਕਰੀਟ ਦੀ ਬਣਾਵਾਂਗੇ, ਹੁਣ ਟਾਈਲਾਂ ਵਾਲੀ ਨਹੀਂ ਬਣਾਵਾਂਗੇ।
ਠੀਕ ਹੈ।